ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਸੋਨਾ ਚਾਂਦੀ ਦੇ ਵਿੱਚ ਕਾਫੀ ਗਿਰਾਵਟ ਆਈ ਹੈਗੀ ਹੈ। ਇਸ ਦੇ ਸੰਬੰਧ ਵਿੱਚ ਮਨੀਸ਼ ਧੀਰ ਜੀ ਸਾਡੇ ਨਾਲ ਨੇ, ਜਿਹੜੇ ਕਿ ਸੋਨੇ ਦੇ ਵਪਾਰੀ ਨੇ। ਉਹਨਾਂ ਨਾਲ ਗੱਲ ਕਰਾਂਗੇ ਕਿੰਨਾ ਕੁ ਇਸ ਚੀਜ਼ ਦੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਪ੍ਰਭਾਵ ਪਵੇਗਾ ਜਾਂ ਕਸਟਮਰ ਦੇ ਵਿੱਚ ਕਿੰਨਾ ਕੁ ਜਿਹੜਾ ਹੈਗਾ ਵਾ ਉਤਾਰ ਚੜਾਵ ਹੋਵੇਗਾ, ਕਿਉਂਕਿ ਕਸਟਮਰ ਵੀ ਕਾਫੀ ਘੱਟ ਦੁਕਾਨਾਂ ਤੇ ਦਿਖਾਈ ਦੇ ਰਹੇ ਨੇ। ਹਾਂਜੀ ਮਨੀਸ਼ ਜੀ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਸ਼ੁਕਰੀਆ ਪਨੀਤ ਜੀ। ਤੁਹਾਡੇ ਸਾਰੇ ਚੈਨਲ ਤੇ ਸਾਰੇ ਸਰੋਤਿਆਂ ਨੂੰ ਸਾਡੀ ਪਿਆਰ ਭਰੀ ਜੈ ਸ਼੍ਰੀ ਰਾਮ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡੇ ਸਾਰੇ ਸਰੋਤਿਆਂ ਨੂੰ ਮੈਂ ਆਪਣੇ ਇੰਡੀਵਿਜੂਅਲੀ ਜ਼ਰੂਰ ਮੈਸੇਜ ਦਊਂਗਾ ਕਿ ਜਿਹੜੇ ਇਸ ਵੇਲੇ ਸੋਨੇ ਚਾਂਦੀ ਦੇ ਭਾਅ ਉੱਪਰ ਥੱਲੇ ਹੋ ਰਹੇ ਆ, ਬੜਾ ਸੋਚ ਵਿਚਾਰ ਕੇ, ਕੁਆਲਿਟੀ ਪਰਖ ਕੇ, ਆਪਣੇ ਵਿਸ਼ਵਾਸ ਪਾਤਰ ਕੋਲੋਂ ਹੀ ਲੈਣਾ ਚਾਹੀਦਾ ਤੁਹਾਨੂੰ, ਕਿਉਂਕਿ ਪੈਸੇ ਦੀ ਜਿਹੜੀ ਕੀਮਤ ਹੈ ਉਹ ਤੁਹਾਡੀ ਬੜੀ ਮਿਹਨਤ ਦਾ ਕਮਾਇਆ ਹੋਇਆ ਪੈਸਾ, ਔਰ ਉਸ ਮਿਹਨਤ ਦੇ ਪੈਸੇ ਨੂੰ ਦੁਰਵਰਤੋਂ ਵੀ ਨਾ ਕਰੋ ਔਰ ਸਹੀ ਸਮਝ ਸੂਝ-ਬੂਝ ਦੇ ਨਾਲ ਹੀ ਇਨਵੈਸਟ ਕਰੋ। ਜਿਵੇਂ ਕਿ ਸੋਨਾ ਪਿਛਲੇ ਦਿਨਾਂ ਚੋਂ ਕਾਫੀ ਘਟ ਗਿਆ, ਉਹਦੇ ਨਾਲ ਕਸਟਮਰ ਦਾ ਰੁਝਾਨ ਥੋੜਾ ਘਟ ਜਾਂਦਾ ਕਿ ਹੋਰ ਘਟ ਜਾਏਗਾ, ਹੋਰ ਘਟ ਜਾਏਗਾ। ਸੋ ਇਹਨੂੰ ਵਿਚਾਰ ਕਰਕੇ ਹੀ ਇਨਵੈਸਟ ਕਰਿਓ, ਵਿਚਾਰ ਕਰਕੇ ਹੀ ਆਪਣੇ ਜਿਹੜੇ ਪਰਿਵਾਰ ਦੇ ਲਈ ਤੁਸੀਂ ਕੋਈ ਗਹਿਣੇ ਬਣਾਉਣੇ ਆ ਜਾਂ ਕੋਈ ਇਨਵੈਸਟਮੈਂਟ ਕਰਨੀ ਹੈ, ਬੜਾ ਸੋਚ ਸਮਝ ਕੇ ਕਰਿਓ। ਔਰ ਸਭ ਤੋਂ ਵੱਡੀ ਜਿਹੜੀ ਗੱਲ ਹੈ, ਪਰਖ ਕੇ ਕਰੋ ਕਿ ਅਸੀਂ ਖਰੇ ਤੇ ਹੀ ਇਨਵੈਸਟ ਕਰੀਏ। ਅਸੀਂ ਜਿਹੜਾ ਵਿਸ਼ਵਾਸ ਪਾਤਰ ਦੁਕਾਨਦਾਰ ਹੋਵੇ ਉਹਦੇ ਤੇ ਹੀ ਯਕੀਨ ਕਰਕੇ ਔਰ ਉਹਨੂੰ ਪਰਖ ਕੇ ਲਈਏ, ਕਿਉਂਕਿ ਤੁਸੀਂ ਆਪਣੇ ਪੈਸੇ ਨੂੰ ਜਦੋਂ ਮਿਹਨਤ ਨਾਲ ਕਮਾ ਕੇ ਲੈ ਜਾਂਦੇ ਹੋ ਨਾ, ਸਿੱਟਣ ਲਈ ਤਾਂ ਕੋਈ ਨਹੀਂ ਲੈ ਜਾਂਦਾ। ਸੋ ਮੇਰੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਜਿਹੜਾ ਵੀ ਸੱਜਣ ਜਿਹੜਾ ਪਰਿਵਾਰਿਕ ਤੌਰ ਤੇ ਆਪਣੇ ਲਈ ਆਪਣੇ ਸੋਨੇ 'ਚ ਚਾਂਦੀ 'ਚ ਇਨਵੈਸਟ ਕਰ ਰਿਹਾ, ਪਰਖ ਕੇ ਚੰਗੀ ਕੁਆਲਿਟੀ ਦਾ ਸਰਕਾਰ ਵੱਲੋਂ ਸਟੈਂਪ ਦੇਖ ਕੇ ਜੇ ਗਹਿਣੇ ਲੈਣੇ ਆ ਤਾਂ ਜੋ ਸਟੈਂਪਸ ਅੱਜ ਕੱਲ੍ਹ ਐਚ ਯੂ I D ਵੀ ਸਰਕਾਰ ਨੇ ਕਰ ਦਿੱਤਾ, ਬੀ I S ਨੇ ਐਚ ਯੂ I D ਇੱਕ ਯੂਨੀਕ I D code ਵਾਲੀ ਔਰਨਾਮੈਂਟ ਸ਼ੁਰੂ ਕੀਤੇ ਹੋਏ ਆ, ਸਾਡੇ ਕੋਲ ਸਾਰੇ ਉਹੀ ਅਵੇਲੇਬਲ ਹੈ। ਸੋ ਮੈਂ ਜਿਹੜੇ ਵੀ ਦੁਕਾਨਦਾਰ ਐਚ ਯੂ I D ਦਾ ਅੱਛਾ ਬ੍ਰਾਂਡ ਦਾ ਅੱਛੀ ਕੁਆਲਿਟੀ ਦਾ ਕੰਮ ਕਰ ਰਹੇ ਆ, ਤੁਸੀਂ ਉਹਨਾਂ ਦੇ ਕੋਲੋਂ ਹੀ ਕੰਮ ਕਰੋ, ਉਹਨਾਂ ਦੇ ਕੋਲੋਂ ਹੀ ਆਪਣਾ ਵਪਾਰਿਕ ਕੰਮ ਕਰਾਓ, ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸੋਨਾ ਚਾਂਦੀ ਦੇ ਵਿੱਚ ਤੁਸੀਂ ਇਨਵੈਸਟ ਕੀਤਾ ਹੋਇਆ, ਕਿਤੇ ਰੱਬ ਨਾ ਕਰੇ ਤੁਹਾਨੂੰ ਲੋੜ ਪਵੇ, ਉਹਦੇ 'ਚ ਤੁਹਾਡਾ ਨੁਕਸਾਨ ਨਾ ਹੋਵੇ। ਤੁਹਾਡੀ ਜਿਹੜੀ ਕੀਤੀ ਹੋਈ ਇਨਵੈਸਟਮੈਂਟ ਆ ਉਹ ਤੁਹਾਨੂੰ ਫਾਇਦਾ ਹੀ ਦੇ ਕੇ ਜਾਏ, ਤਾਂ ਕਿ ਤੁਹਾਨੂੰ ਉਸ ਦਿਨ ਇਹ ਨਾ ਮਹਿਸੂਸ ਹੋਵੇ ਕਿ ਅਸੀਂ ਫਲਾਨੀ ਜਗ੍ਹਾ ਤੋਂ ਸਸਤਾ ਲੈਣ ਦੇ ਚੱਕਰ ਦੇ ਵਿੱਚ ਅਸੀਂ ਇਨਵੈਸਟ ਕਰ ਦਿੱਤਾ ਸੀ, ਅੱਜ ਉਹਦੇ ਪੈਸੇ ਨਹੀਂ ਪੂਰੇ ਮਿਲਦੇ। ਖਰੇ ਸੋਨੇ ਦੇ ਪੈਸੇ ਹਰ ਜਗ੍ਹਾ ਪੂਰੇ ਮਿਲਣਗੇ। ਸੋ ਖਰੇ ਸੋਨੇ ਲਈ ਖਰੇ ਦੁਕਾਨਦਾਰ ਦੇ ਕੋਲ ਹੀ ਜਾਣਾ ਚਾਹੀਦਾ, ਉੱਥੋਂ ਹੀ ਇਨਵੈਸਟ ਕਰਨਾ ਚਾਹੀਦਾ।
ਮਨੀਸ਼ ਜੀ, ਸੋਨਾ ਚਾਂਦੀ ਦੇ ਵਿੱਚ ਪਹਿਲਾਂ ਉਛਾਲ ਆਣਾ, ਇੱਕੋ ਦਮ ਗਿਰਾਵਟ ਆਣਾ, ਕਿਸ ਤਰ੍ਹਾਂ ਦੇਖਦੇ?
ਇਹ ਬੜੀ ਮੰਦਭਾਗੀ ਮੈਨੂੰ ਕਹੂੰਗਾ ਕਿ ਇਹਦੇ ਨਾਲ ਜਿਹੜੀ ਪਬਲਿਕ ਸੈਕਟਰ ਦੇ ਵਿੱਚ ਬੜੀ ਨਾ ਦਿਮਾਗੀ ਤੌਰ ਤੇ ਪਰੇਸ਼ਾਨੀ ਆ ਜਾਂਦੀ ਹੈ ਕਿ ਇੱਕ ਕਬੀਲਦਾਰ ਬੰਦਾ ਜਿਹੜਾ ਸੋਚ ਸਮਝ ਕੇ ਅੱਜ ਅੱਜ ਦੀ ਤਰੀਕ 'ਚ ਮੁਸ਼ਕਲ ਨਾਲ ਇੱਕ ਤੋਲਾ ਉਹਦੇ ਲਈ ਬੜਾ ਮਹਿੰਗਾ ਹੋਇਆ ਹੈ, ਸੋ ਉਹ ਜਦੋਂ ਇੱਦਾਂ ਦੀ ਦੁਵਿਧਾ 'ਚ ਪੈਂਦਾ ਹੈ ਤਾਂ ਉਹਨਾਂ ਲਈ ਮੈਂ ਬਹੁਤ ਮਹਿਸੂਸ ਕਰਦਾ ਕਿ ਇਹ ਬੜੀ ਮਹਿੰਗਾਈ ਦੇ ਦੌਰ ਦੇ ਵਿੱਚ ਇੱਕ ਨਾਰਮਲ ਬੰਦੇ ਲਈ, ਨਾਰਮਲ ਦੁਕਾਨਦਾਰ, ਨਾਰਮਲ ਨੌਕਰੀ ਪੇਸ਼ਾ ਬੰਦੇ ਲਈ ਉਹਨੂੰ ਪਰਿਵਾਰ ਚਲਾਉਣਾ ਬੜਾ ਮੁਸ਼ਕਲ ਹੈ, ਉਹਨੂੰ ਤੋਲਾ ਸੋਨਾ ਲੈਣਾ ਬੜਾ ਮੁਸ਼ਕਲ ਹੋ ਜਾਂਦਾ। ਸੋ ਮੈਂ ਕਹਿੰਦਾ ਨਾਰਮਲ ਜਿਹਾ ਰੇਟ ਰਹੇ ਤਾਂ ਹਰੇਕ ਦੀ ਜੇਬ ਦੀ ਅਲਾਉ ਕਰਦੀ ਹੈ। ਸੋ ਮੇਰੀ ਵਿਸ਼ ਹੈ ਕਿ ਸੋਨੇ ਦਾ ਕੰਟਰੋਲਡ ਰੇਟ ਰਹਿਣਾ ਚਾਹੀਦਾ। ਬਾਕੀ ਰਹਿ ਜਾਏ ਤਾਂ ਵਧੀਆ ਗੱਲ ਹੈ। ਇੰਟਰਨੈਸ਼ਨਲ ਮਾਰਕੀਟ ਦੇ ਰੇਟ ਹੈ, ਡਾਲਰਸ ਦੇ ਵਿੱਚੋਂ ਰੇਟ ਕਨਵਰਟ ਹੋ ਕੇ ਸਾਡੇ ਹਿੰਦੁਸਤਾਨ 'ਚ ਵੀ ਇੰਪੋਰਟ ਹੁੰਦਾ। ਤੇ ਸਾਨੂੰ ਤਾਂ ਇਹੀ ਪਰਮਾਤਮਾ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸਾਰੇ ਬੰਦੇ, ਸਾਰੇ ਪਰਿਵਾਰ ਸੁਖੀ ਰਹਿਣ, ਜਿੰਨੀ ਕੁ ਉਹਨਾਂ ਦੀ ਸਮਰੱਥਾ ਹੈ ਉਹਦੇ ਮੁਤਾਬਕ ਸਹੀ ਜਗ੍ਹਾ 'ਚ, ਸਹੀ ਦਿਸ਼ਾ 'ਚ ਜਾ ਕੇ ਇਨਵੈਸਟ ਕਰਨ।
ਸੋਨਾ ਚਾਂਦੀ ਦੇ ਰੇਟ ਦੀ ਅੱਜ ਦੀ ਗੱਲ ਕਰੀਏ ਤਾਂ ਕਿੰਨਾ ਕੁ ਘਟਿਆ ਵਧਿਆ ਹੈਗਾ ਵਾ?
ਮੇਰੇ ਅੱਜ ਜਿਹੜਾ ਰੇਟ ਹਲੇ ਓਪਨ ਹੁੰਦੇ ਹੀ ਇੱਕ ਲੱਖ ਇਕਵੰਜਾ ਹਜ਼ਾਰ ਖੁੱਲਿਆ ਚੌਵੀ ਕੈਰਟ ਦਾ ਰੇਟ, ਜਿਹੜਾ ਕਿ ਸ਼ੁੱਕਰ ਸ਼ਨੀਵਾਰ ਦੀ ਗੱਲ ਕਰੀਏ ਤਾਂ ਇੱਕ ਲੱਖ ਉਣਾਨਵੇਂ ਹਜ਼ਾਰ ਤੋਂ ਵਾਪਸ ਆ ਗਿਆ। ਮਤਲਬ ਕਹਿਣ ਦਾ ਕਿ ਤੀਹ ਚਾਲੀ ਹਜ਼ਾਰ ਰੁਪਈਆ ਤੋਲਾ ਜੇ ਘਟ ਗਿਆ, ਤੇ ਉਮੀਦ ਹੈ ਕਿ ਸ਼ਾਇਦ ਇੱਕ ਦੋ ਦਿਨਾਂ 'ਚ ਹੋਰ ਨਾ ਘਟ ਜਾਏ। ਬੜਾ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਅਪੀਲ ਕਰ ਰਿਹਾ ਕਿ ਆਪਣਾ ਸੋਚ ਸਮਝ ਕੇ ਪੈਸੇ ਲਾਇਓ, ਇੱਕ ਅੱਧਾ ਦਿਨ ਵੇਟ ਕਰਕੇ, ਵਿਚਾਰ ਕਰਕੇ ਜ਼ਰੂਰ ਇਨਵੈਸਟ ਕਰੋ।
ਜੇ ਗੱਲ ਕਰੀਏ ਸੋਨਾ ਚਾਂਦੀ ਦੇ ਰੇਟ ਘਟਦੇ ਵੱਧਦੇ ਨੇ, ਕਸਟਮਰ ਦਾ ਕਿੰਨਾ ਕੁ ਪ੍ਰਭਾਵ ਪੈ ਜਾਂਦਾ?
ਕਸਟਮਰ, ਮੈਂ ਤੁਹਾਨੂੰ ਦੱਸਿਆ ਜੀ, ਕਸਟਮਰ ਕਨਫਿਊਜ਼ ਹੋ ਜਾਂਦਾ। ਜਦੋਂ ਘਟਦਾ ਹੈ ਤਾਂ ਕਸਟਮਰ ਨੂੰ ਲੱਗਦਾ ਕਿ ਹੋਰ ਨਾ ਘਟ ਜਾਏ, ਥੋੜ੍ਹਾ ਜਿਹਾ ਵੇਟ ਕਰ ਲੈਂਦੇ ਹਾਂ। ਫਿਰ ਉਹ ਥੋੜ੍ਹਾ ਜਿਹਾ ਸ਼ੂਟ ਕਰ ਜਾਂਦਾ, ਫਿਰ ਵੱਧ ਜਾਂਦਾ, ਫਿਰ ਉਹ ਵਿਚਾਰਾ ਕਸਟਮਰ ਦੁਵਿਧਾ 'ਚ ਆ ਜਾਂਦਾ। ਪਰ ਮੈਂ ਤੁਹਾਨੂੰ ਫਿਰ ਕਹੂੰਗਾ, ਮਾਰਕੀਟ ਨੂੰ ਦੇਖ ਕੇ, ਵਿਚਾਰ ਕਰਕੇ, ਕਿਸੇ ਅੱਛੇ ਦੁਕਾਨਦਾਰਾਂ ਦੇ ਨਾਲ, ਸਾਡੇ ਨਾਲ ਵਿਚਾਰ ਕਰਕੇ ਹੀ ਤੁਸੀਂ ਸੋਨੇ 'ਚ ਇਨਵੈਸਟ ਕਰਨ ਦੀ ਕੋਸ਼ਿਸ਼ ਕਰੋ।
ਇੱਕ ਮਨੀਸ਼ ਜੀ, ਦੇਖਣ ਜਾਂਦਾ ਕਈ ਵਾਰੀ ਸੋਨਾ ਜਦੋਂ ਖਰੀਦਦੇ ਨੇ ਲੋਕ, ਉਹ ਕਹਿੰਦੇ ਨੇ ਕਿ ਫਲਾਣੀ ਦੁਕਾਨ ਤੋਂ ਜਿਹੜਾ ਸਾਨੂੰ ਸਸਤਾ ਮਿਲਦਾ ਹੈਗਾ, ਇਹਦੇ ਵਿੱਚ ਕੀ ਸਿਸਟਮ ਹੈਗਾ ਵਾ?
ਮੈਂ ਉਹੀ ਬਾਰ-ਬਾਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹੂੰਗਾ ਕਿ ਸਸਤੇ ਵੱਲ ਬਿਲਕੁਲ ਨਾ ਜਾਓ। ਜੇ ਸਸਤਾ ਮਿਲਦਾ, ਕਿਉਂ ਸਸਤਾ ਮਿਲਦਾ? ਦੇਖੋ, ਜਿਹੜਾ ਚੌਵੀ ਕੈਰਟ ਸੋਨਾ ਆ ਉਹ ਵੀ ਪੂਰਾ ਖਰਾ ਹੋਣਾ ਚਾਹੀਦਾ, ਬਾਈ ਕੈਰਟ ਸੋਨੇ ਦੇ ਗਹਿਣੇ ਉਹ ਵੀ ਪੂਰੇ ਖਰੇ ਹੋਣੇ ਚਾਹੀਦੇ। ਪ੍ਰੋਪਰ ਸਟੈਂਪ ਚੈੱਕ ਕਰਕੇ ਲਓ, ਉਹਦੇ ਨਾਲ ਪ੍ਰੋਪਰ ਬਿੱਲ ਲਓ, ਤਾਂ ਕਿ ਤੁਹਾਨੂੰ ਲੈ ਕੇ ਰਿਸਕ ਨਾ ਹੋਵੇ, ਦੁਕਾਨਦਾਰ ਨੂੰ ਦੇ ਕੇ ਕੋਈ ਰਿਸਕ ਨਹੀਂ ਹੈ। ਦੁਕਾਨਦਾਰ ਨੇ ਤਾਂ ਵੇਚ ਕੇ ਬੰਨੇ ਹੋ ਜਾਣਾ, ਤੁਸੀਂ ਉਹਦੇ ਨਾਲ ਪ੍ਰੋਪਰ ਬਿੱਲ ਲਓ ਨਾ, ਇਨਵੋਇਸ ਪ੍ਰੋਪਰ ਹੋਏਗੀ, ਤੁਸੀਂ ਪ੍ਰੋਪਰ ਟੈਕਸ ਪੇ ਕੀਤਾ ਹੋਏਗਾ ਤਾਂ ਤੁਹਾਡਾ ਕੋਈ ਰਿਸਕ ਹੀ ਨਹੀਂ ਹੈ। ਹੁਣ ਸਾਡੇ ਕੋਲ ਜਿੰਨਾ ਵੀ ਇਸ ਵੇਲੇ ਮੇਰੇ ਅੰਦਰ ਸਮਾਨ ਪਿਆ ਹੈ, ਸਾਰਾ ਟੈਕਸ ਪੇਡ ਹੈ। ਅਸੀਂ ਹਰੇਕ ਨੂੰ ਰਿਕਮੈਂਡ ਕਰਦੇ ਹਾਂ ਕਿ ਭਾਈ ਸੋਨਾ ਚਾਹੇ ਚੌਵੀ ਕੈਰਟ ਲੈਣਾ, ਚਾਹੇ ਤੁਸੀਂ ਬਾਈ ਕੈਰਟ ਦੇ ਗਹਿਣੇ ਲੈਣੇ ਹੈ, ਤੁਸੀਂ ਬਿੱਲ ਦੇ ਨਾਲ ਹੀ ਲਓ। ਕਿਉਂਕਿ ਜਿਹੜਾ ਕੋਈ ਸਾਡੇ ਕੋਲ ਰਿਕੁਐਸਟ ਕਰਦਾ ਕਿ ਭਾਈ ਮੇਰੇ ਕੋਲ ਬਿੱਲ ਦੀ ਗੁੰਜਾਇਸ਼ ਨਹੀਂ, ਮੈਂ ਜੀਐਸਟੀ ਕਿਉਂ ਦੇਵਾਂ, ਅਸੀਂ ਉਹਨੂੰ ਗਾਈਡ ਕਰਦੇ ਹਾਂ ਕਿ ਭਾਈ ਜੀਐਸਟੀ ਤੁਹਾਡੇ ਫਾਇਦੇ ਲਈ ਲਗਾਇਆ ਗਵਰਨਮੈਂਟ ਨੇ, ਨਾ ਕਿ ਤੁਹਾਡੇ ਕੋਲੋਂ ਟੈਕਸ ਲੈਣ ਲਈ ਲਗਾਇਆ। ਗਵਰਨਮੈਂਟ ਦਾ ਉਹ 'ਚ ਕੀ ਫਾਇਦਾ? ਗਵਰਨਮੈਂਟ ਨੂੰ ਟੈਕਸ ਜਾਂਦਾ। ਪਬਲਿਕ ਦਾ ਕੀ ਫਾਇਦਾ? ਕਿ ਪਬਲਿਕ ਦਾ ਜਿੰਨਾ ਮਾਲ ਲਿੱਤਾ ਉਹ ਪੂਰਾ ਹੋਣਾ ਚਾਹੀਦਾ, ਤਾਂ ਕਿ ਦੁਕਾਨਦਾਰ ਉਹਨੂੰ ਗੁੰਮਰਾਹ ਨਹੀਂ ਕਰ ਸਕਦਾ, ਗਲਤ ਕੁਆਲਿਟੀ ਨਹੀਂ, ਬਿੱਲ ਦੇ ਉੱਪਰ ਗਲਤ ਕੁਆਲਿਟੀ ਥੋੜ੍ਹੀ ਲਿਖ ਕੇ ਦੇ ਦੇਗਾ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪ੍ਰੋਪਰ ਬਿੱਲ ਲਓ, ਪ੍ਰੋਪਰ ਦੁਕਾਨਦਾਰ ਦੇ ਕੋਲੋਂ, ਆਪਣੇ ਵਚਨਬੱਧ ਦੁਕਾਨਦਾਰ ਦੇ ਕੋਲੋਂ, ਜਿਹੜਾ ਤੁਹਾਡੇ ਨਾਲ ਪੁਸ਼ਤਾਂ ਤੋਂ ਜੁੜਿਆ ਹੋਇਆ, ਉਹਦੇ ਨਾਲ ਤਾਂ ਹੀ ਚੱਲੋ ਜੇ ਤੁਹਾਨੂੰ ਵਿਸ਼ਵਾਸ ਬਣਿਆ ਹੋਵੇ ਔਰ ਤੁਹਾਨੂੰ ਪ੍ਰੋਪਰ ਬਿੱਲ ਮਿਲੇ ਉਹਦੇ ਨਾਲ, ਉਹਦੇ ਕੋਲੋਂ ਹੀ ਲੈਣਾ ਚਾਹੀਦਾ।
ਸੋਨਾ ਚਾਂਦੀ ਦੇ ਉਤਾਰ ਚੜਾਵ ਦੇ ਵਿੱਚ ਸ਼ੇਅਰ ਮਾਰਕੀਟ ਦਾ ਕਿੰਨਾ ਕੁ ਪ੍ਰਭਾਵ ਹੁੰਦਾ?
ਆਪਸ ਦੇ ਵਿੱਚ ਦੋਨੋਂ ਅਲੱਗ-ਅਲੱਗ ਹੈ। ਸ਼ੇਅਰ ਮਾਰਕੀਟ ਵੀ ਲੋਕ ਇਨਵੈਸਟ ਕਰਦੇ ਆ, ਸੋਨੇ 'ਚ ਵੀ ਇਨਵੈਸਟ ਕਰਦੇ ਆ। ਸੋ ਕਹਿਣ ਚਾਹੁੰਦਾ ਵੀ ਲੋਕ ਇੱਦਾਂ ਆਪਣੇ ਗੱਲ ਬਣਾ ਲੈਂਦੇ ਆ ਜੀ, ਸ਼ੇਅਰ ਵੱਧ ਗਏ, ਮਾਰ ਸ਼ੇਅਰ ਮਾਰਕੀਟ ਵੱਧ ਗਈ ਤਾਂ ਸੋਨਾ ਘਟ ਜਾਂਦਾ, ਸ਼ੇਅਰ ਮਾਰਕੀਟ ਘਟ ਗਈ ਤਾਂ ਸੋਨਾ ਵੱਧ ਜਾਂਦਾ। ਇੱਦਾਂ ਦੀਆਂ ਕੋਈ ਗੱਲਾਂ ਨਹੀਂ ਹੈ। ਉਹਦੇ ਆਪਣੇ ਸਟੈਟਸ ਚੱਲਦੇ, ਸੋਨੇ ਚਾਂਦੀ ਦੇ ਆਪਣੇ ਸਟੈਟਸ ਚੱਲਦੇ।
ਇਹ ਸਨ ਮਨੀਸ਼ ਧੀਰ ਜੀ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਜੇਕਰ ਸੋਨਾ ਲੈਣਾ ਜਾਂ ਚਾਂਦੀ ਲੈਣੀ ਆ ਤਾਂ ਪਰਖ ਕੇ ਜ਼ਰੂਰ ਲਓ, ਕਿਉਂਕਿ ਇਹ ਜਦੋਂ ਅ, ਉਤਾਰ ਚੜਾਵ ਆਉਂਦੇ ਨੇ ਇਹਦਾ ਵੀ ਕਾਫੀ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ ਦੁਕਾਨਦਾਰਾਂ ਦੇ ਵਿੱਚ। ਕੈਮਰਾ ਪਰਸਨ ਮੰਗੇ ਦੇ ਨਾਲ ਪਨੀਤ ਅਰੋੜਾ, ਨਕੋਦਰ।